ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਜੀ?
ਵਧੀਆ, ਹੋਰ ਸੁਣਾਓ ਬਾਈ ਜੀ?
ਕਿਰਪਾ ਹੀ ਵਾਹਿਗੁਰੂ ਦੀ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੀ?
ਵਧੀਆ ਜੀ ਸਭ।
ਵਧੀਆ ਜੀ, ਵਧੀਆ। ਹੋਰ ਸੁਣਾਓ, ਘਰ ਪਰਿਵਾਰ ਠੀਕ
ਹਾਂ ਵਧੀਆ ਬਾਈ ਜੀ, ਹੋਰ ਸੁਣਾਓ, ਹੋਰ ਕਿਵੇਂ ਚੱਲ ਰਿਹਾ ਕੰਮ ਜੀ? ਵੇਚਿਆ ਮਾਲ ਸਾਰਾ?
ਉਹ ਵਿਕ ਗਿਆ ਜੀ ਸੰਦੀਪ ਵੀਰ ਜੀ।
ਚਲੋ।
ਵਿਕ ਗਿਆ ਜੀ ਸਾਰਾ। ਤੇ ਅੱਜ ਗਾਈਆਂ ਨੇ ਚਾਰ ਪੰਜ ਤੇ ਚਾਰ ਕੁ ਝੋਟੀਆਂ ਨੇ।
ਠੀਕ ਆ।
ਠੀਕ ਹੈ ਜੀ।
ਤੇ ਕਰੀਏ ਸ਼ੁਰੂ ਜੀ?
ਹਾਂਜੀ ਹਾਂਜੀ ਵੀਰ ਜੀ।
ਬਾਈ ਜੀ ਦੁੱਧ ਕਿੰਨਾ?
ਇਹਦਾ ਸੰਦੀਪ ਵੀਰ ਜੀ ਅੱਜ ਚੌਥਾ ਕੁ ਦਿਨ ਆ ਸੂਈ ਨੂੰ।
ਅੱਛਾ।
ਦੁੱਧ ਹੈਗਾ ਇਹਦੇ ਥੱਲੇ 16-17 ਕਿਲੋ ਦੁੱਧ, 22-23 ਕਿਲੋ ਵੱਛੀ ਕੱਢ ਦੇਗੀ, ਚਾਰ ਦੰਦ ਆ ਮੂੰਹ।
16-17 ਕਿਲੋ ਦੁੱਧ ਹੈਗਾ ਜੀ। ਪਹਿਲਾ ਸੂਆ ਜੀ ਫਿਰ?
ਪਹਿਲਾ ਸੂਆ, ਚਾਰੇ ਦੰਦ ਆ ਮੂੰਹ।
ਅੱਛਾ, ਚਾਰ ਦੰਦ ਆ, ਪਹਿਲਾ ਸੂਆ।
ਦੰਦ ਵਿਖਾ ਦੇ ਪੱਟ ਕੇ।
ਬਾਈ ਜੀ ਫਿਰ ਇਹਦੀ ਕੀਮਤ ਕੀ ਹੈ ਜੀ ਫਿਰ?
ਸੰਦੀਪ ਵੀਰ ਜੀ ਮੁੱਲ ਬਿਲਕੁਲ ਜਾਇਜ਼ ਜੀ।
ਹਾਂਜੀ ਹਾਂਜੀ।
ਘੱਟ ਵੱਧ 100 ਰੁਪਈਆ, ਹਾਂ ਨਾ ਹੀ 77,000 ਦੀ ਵੱਛੀ ਦੇ ਦਾਂਗੇ।
77,000 ਦੇਣੀ ਆ?
ਹਾਂ, ਦੇਣੀ ਆ ਵੱਛੀ।
ਚਲੋ ਠੀਕ ਹੈ, ਆਜੋ ਵੀਰ ਜੀ ਆਜੋ।
ਕਾਲੀ ਜਰਸੀ ਕ੍ਰੋਸ 'ਚ ਆ ਬਹੁਤ।
ਲਿਆਓ ਬਟ
ਇਹ ਵੀ ਸੰਦੀਪ ਵੀਰ ਚਾਰ ਦੰਦ ਵੈੜ ਆ।
ਗੱਬਣ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਠੀਕ ਆ,
ਠੀਕ ਹੈ ਜੀ। ਹਾਈਟ ਹੂਈਟ ਬਹੁਤ ਸੋਹਣੀ ਆ, ਦਿਨ 5-6 ਲੈਂਦੀ ਆ, ਤੁਰ ਕੇ ਵਿਖਾਇਓ।
ਠੀਕ ਆ। ਤੇ ਲਓ ਜੀ ਵੱਡੀ ਵੈੜ ਆ, ਚਾਰ ਦੰਦ ਆ ਜੀ, ਪਹਿਲਾ ਸੂਆ।
ਦੁੱਧ ਵੱਛੀ 28 ਤੋਂ 30 ਕਿਲੋ ਭਰ ਦੇਗੀ ਸੰਦੀਪ ਵੀਰ।
ਤੇ ਕਿੰਨੇ ਟਾਈਮ ਲੈ ਜੂ ਬਾਈ ਜੀ ਇਹ?
4 ਤੋਂ 5 ਦਿਨ ਲੈਣੇ ਆ ਵੱਛੀ।
4 ਤੋਂ 5 ਦਿਨ ਲੈ ਜੂ ਹਨਾ। ਠੀਕ ਆ, ਆਜੋ ਵੀਰੇ ਆਜੋ।
ਹਾਈਟ ਬਹੁਤ ਸੋਹਣੀ ਵੱਛੀ ਦੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਕੀ ਆ?
ਇਹ ਜਾਇਜ਼ ਮੁੱਲ ਤੇ ਦੇ ਦਾਂਗੇ ਸੰਦੀਪ ਵੀਰ, ਜਾਇਜ਼ 95,000 ਦੀ ਦੇ ਦਾਂਗੇ।
ਜੈ ਜੀ। ਹਾਂਜੀ, 95,000 ਦੀ। ਚਲੋ ਅੱਛਾ ਸੂਈ ਆ ਇਹ ਕੱਲ੍ਹ ਦੀ।
ਸੂਈ ਹੈ ਸੰਦੀਪ ਵੀਰ ਜੀ, ਕੱਲ੍ਹ ਦੀ ਸੂਈ ਹੈ, ਕੱਲ੍ਹ ਦੀ ਸੂਈ, ਰਾਤੀ ਸ਼ਾਮੀ ਜੇਰ ਜੂਰ ਪੈ ਗਈ ਹੈ ਜੀ।
ਦੁੱਧ ਇਸ ਟਾਈਮ ਬੋਲਾ ਜੀ ਫਿਰ ਤਾਂ।
ਇਹ ਦੋਂਦੀ ਆ ਵੱਛੀ ਹੈ ਜੀ, ਦੋ ਦੰਦ ਹੈ ਜੀ।
ਹਾਂ ਹਾਂਜੀ, ਦੋ ਦੰਦ ਵੈੜ ਹਨਾ ਜੀ।
ਠੀਕ ਹੈ ਜੀ।
ਤੇ ਬਾਈ ਜੀ ਕਿੰਨਾ ਕਰੂਗੀ ਦੁੱਧ ਇਹ?
ਦੁੱਧ ਸੰਦੀਪ ਵੀਰ 18-20 ਕਿਲੋ ਕੱਢੀ ਜਾਵੇ, ਬਹੁਤ ਬੜਾ ਵਧੀਆ ਕੱਢੀ ਜਾਣਾ ਇਹਨੇ।
18-20 ਕਿਲੋ। ਬਸ ਠੀਕ। ਲਓ ਜੀ ਇਹ ਵੀ ਤੋਰੋ, ਇਹ ਵੀ ਦੇਖੋ ਜੀ।
ਹਾਂ,
ਚੁਆਈ ਜੋ ਠੀਕ ਹੈ ਜੀ ਬਿਲਕੁਲ।
ਬਹੁਤ ਪਿਆਰੀ ਚੁਆਈ ਆ ਸੰਦੀਪ ਵੀਰ, ਬਹੁਤ ਸੋਹਣਾ ਚੋਣ ਲੱਗਾ, ਜੇਰ ਜੂਰ ਸੁੱਟਤੀ, ਬਹੁਤ ਸਾਫ਼ ਹੈ ਵੈੜ।
ਬਸ ਠੀਕ, ਠੀਕ ਆ। ਲੈ ਚਲੋ ਵੀਰੇ।
ਇਹ ਵੀ 77,000 ਦੀ ਦੇ ਦਾਂਗੇ।
ਇਹ ਵੀ 70,000 ਦੇਣੀ ਹੈ ਜੀ। ਬੱਚਾ ਹੈ ਵੱਛੀ?
ਮਗਰ ਬੱਚਾ ਜੀ, ਜੇਰ ਜੂਰ ਪੈ ਗਈ, ਵਧੀਆ ਸਾਫ਼ ਸੁਥਰੀ।
ਬੱਚਾ ਮਗਰ ਆ ਗਿਆ, ਲੈ ਜਾਓ। ਠੀਕ ਹੈ। ਹੋ ਗਿਆ ਸੂਈ ਨੂੰ ਜੀ?
ਸੰਦੀਪ ਵੀਰ ਹੋ ਗਏ 15 ਤੋਂ 18 ਦਿਨ ਕੱਟੀ ਨੂੰ ਸੂਈ ਨੂੰ।
ਅੱਛਾ 15 ਤੋਂ 18 ਦਿਨ ਹੋ ਗਏ ਆ।
ਹਾਂ, ਬਹੁਤ ਸੋਹਣੀ ਦੋਂਦੀ ਕੱਟੀ ਆ ਜੀ।
ਦੋ ਦੰਦ ਝੋਟੀ ਹੈ ਜੀ। ਤੇ ਬਾਈ ਜੀ ਇਸ ਟਾਈਮ ਦੁੱਧ ਕਿੰਨਾ?
ਦੁੱਧ ਥੱਲੇ 17 ਕਿਲੋ ਪੱਕਾ ਤਿਆਰ ਹੈ ਜੀ।
17 ਕਿਲੋ ਪੱਕਾ ਦੁੱਧ ਤਿਆਰ ਹੈ ਜੀ।
ਹਾਈਟ ਵੇਟ ਵੇਖੋ ਸੰਦੀਪ ਵੀਰ।
ਹਾਂਜੀ ਹਾਂ ਬਿਲਕੁਲ। ਲਓ ਜੀ ਬਹੁਤ ਵੱਡੀ ਝੋਟੀ ਆ, ਦੇਖੋ ਬਾਕੀ ਥਾਂ ਲਿਆ ਬਹੁਤ ਸੋਹਣਾ ਤੇ ਦੁੱਧ ਵਾਲੀ ਸਾਰਾ ਮਾਲ ਹੀ ਉਧਰ ਲਾਣਾ ਭਾਈ ਜੀ ਇਹ।
ਹਰਿਆਣਾ ਹਰਿਆਣਾ ਜੀ।
ਚਲੋ
ਬੱਚੇ ਦੇ ਘਰ ਫਿਰ ਦਿਖਾ ਦਿਓ ਸੰਦੀਪ, ਘੁਮਾ ਦੇ ਇੱਕ ਵਾਰੀ ਫਿਰ।
ਮਾੜਾ ਮੂੰਹ ਮਾ ਦਿਖਾ ਦਿਓ। ਬਸ ਠੀਕ ਆ।
ਬਹੁਤ ਪਿਆਰਾ ਫੇਸ ਕੁਆਲਿਟੀ ਬਹੁਤ।
ਕੱਟਾ ਕੱਟਾ ਆ ਗਿਆ ਜੀ।
ਹਾਂਜੀ ਹਾਂਜੀ।
ਹਾਂਜੀ ਅਮਰ ਜੀ ਫਿਰ ਇਹਦਾ ਮੁੱਲ
ਇਹ ਵੀ ਸੰਦੀਪ ਵੀਰ 270 ਦੀ ਕੱਟੀ ਦੇਣੀ ਆ ਜੀ।
2,70,000 ਦੇਣੀ ਹੈ ਹਨਾ ਜੀ।
ਹਾਂ, ਬਹੁਤ ਹਾਈਟ ਹੁਈਟ ਵੇਖੋ ਕੱਟੀ ਦੀ ਕਿੰਨੀ ਹੈ।
ਚਲੋ ਬਾਕੀ ਮੌਕੇ ਕਰ ਦੋਗੇ, ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ ਜੀ?
ਮਾਨਤਾ ਨਹੀਂ ਆ ਸੰਦੀਪ ਵੀਰ, ਖਰੀ ਖੁਰੀ ਬਹੁਤ ਆ, ਜਗਾੜਮੈਂਟ ਬਹੁਤ ਸੋਹਣਾ, ਨੋਕ ਵਾਲਾ ਥਣ ਲੱਗਾ ਕੱਟੀ ਨੂੰ, ਕੁਆਲਿਟੀ ਬਹੁਤ ਆ, ਬੇਲ ਬੂਲ ਪਿਆਰੀ ਬਹੁਤ ਆ ਕੱਟੀ।
ਠੀਕ ਆ। ਹਾਂਜੀ ਹਾਂ ਚਲੋ ਠੀਕ ਆ, ਲੈ ਜਾਓ।
ਬਸ ਠੀਕ।
ਦੁੱਧ ਹੋਣ ਤਿਆਰ ਆ।
ਕਿੰਨਾ ਜੀ?
17-18 ਕਿਲੋ ਝੋਟੀ 20 ਤੋਂ ਪਲੱਸ ਚੱਲੇਗੀ ਝੋਟੀ ਇਹ।
17 18 ਕਿਲੋ ਹੈ ਜੀ।
ਠੀਕ ਹੈ, ਆਹ ਬੱਚਾ ਜੇ ਇਹਦਾ।
ਅੱਛਾ।
ਅੱਜ ਤਾਂ 10 ਤੋਂ 12 ਦਿਨ ਹੋਏ ਸੂਈ ਨੂੰ। ਖਰੀ ਬਹੁਤ ਆ ਝੋਟੀ।
ਹਾਂ, ਜੈਡ ਬਲੈਕ, ਜੈਡ ਬਲੈਕ ਝੋਟੀ ਹੈ ਨਾ ਜੀ।
ਜੈਡ ਬਲੈਕ, ਜੈਡ ਬਲੈਕ ਤੋਰ ਦੇ।
ਤੇ ਖੋਲੋ ਵੀਰ ਜੀ ਇਹ ਵੀ। ਕੱਟਾ ਹੀ ਆ ਗਿਆ ਮੇਰੇ ਹਿਸਾਬ ਨਾਲ ਤੇ ਮਗਰ।
ਹਾਂਜੀ ਹਾਂਜੀ, ਕੱਟਾ ਜੀ।
ਲਓ ਜੀ, 17 18 ਕਿਲੋ ਇਸ ਟਾਈਮ ਉਹ ਤਿਆਰ ਆ। ਬਹੁਤ ਜ਼ਬਰਦਸਤ ਝੋਟੀ ਆ। ਕੋਈ ਨਹੀਂ, ਧਿਆਨ ਨਾਲ, ਧਿਆਨ ਨਾਲ। ਆਹ ਦੇਖੋ ਜੀ ਕਰਾਂ ਚੁਆ ਪਸਮਾ ਬਿਲਕੁਲ ਵਧੀਆ ਬਾਜੀ।
ਛੱਡ ਦੇ ਰੱਸਾ, ਛੱਡ ਦੇ ਉੱਤੇ।
ਬਸ ਠੀਕ ਆ, ਵੇਖੋ। ਇੱਥੋਂ ਪਤਾ ਲੱਗਦਾ ਸੀਲ ਦਾ ਬਿਲਕੁਲ।
ਆ ਤੋਰ ਫੇਰ ਕੱਢ ਦੇ ਬਾਹਰ।
ਜਿਵੇਂ ਮਰਜ਼ੀ ਛੱਡੀ ਰੱਖੋ।
ਤੋਰ ਤੋਰ ਦੇ।
ਹਾਂਜੀ।
ਇੱਕ ਵਾਰੀ ਫੇਰ ਸੰਦੀਪ ਵੀਰ ਵਿਖਾਇਓ ਮਾੜੀ।
ਹਾਂਜੀ।
ਤੋਰ ਕੇ ਇੱਕ ਵਾਰੀ ਫੇਰ ਵੇਖ।
ਹਾਂ, ਤੋਰ ਲਓ, ਤੋਰ ਲਓ।
ਲੇਵਾ ਨਹੀਂ ਹਾਰੀ ਸਾਰੀ ਇਹੋ ਜਿਹਾ ਮਈਆਂ ਨੂੰ, ਜਿਹੜਾ ਦੋ ਝੋਟੀਆਂ ਨੂੰ ਇਹੋ ਜਿਹਾ ਨੂੰ ਲੱਗਾ।
ਨਹੀਂ, ਬਿਲਕੁਲ ਬਿਲਕੁਲ। ਨਸਲ ਬੜੀ ਹੈ ਜੀ ਝੋਟੀ ਦੇ ਜੀ, ਬਹੁਤ ਨਸਲ ਹੈ ਝੋਟੀ ਦੇ। ਹਾਂਜੀ।
ਇਹ ਵੀ ਸੰਦੀਪ ਵੀਰ ਜੀ 270 ਦੀ ਕੱਟੀ ਦੇਣੀ ਆ।
2,70,000 ਦੇਣੀ ਆ।
ਦੇਣੀ ਆ। ਐਵੇਂ ਕੋਈ ਫੋਨ ਤੇ ਆਖੀ ਜਾਵੇ, ਕੋਈ ਕਮੈਂਟ 'ਚ ਮੁੱਲ ਜਾਂ ਕਿੱਦਾਂ, ਚੰਗੇ ਜਾਨਵਰ ਦਾ ਸੰਦੀਪ ਵੀਰ ਜੀ ਮੁੱਲ ਲੱਗਦਾ ਹੈ।
ਚਲੋ, ਬਿਲਕੁਲ ਬਿਲਕੁਲ, ਲੱਗਦਾ ਲੱਗਦਾ ਬਿਲਕੁਲ।
ਠੀਕ ਹੈ ਜੀ।
ਚਲੋ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੰਦੀਪ ਵੀਰ ਹੋ ਗਏ ਜੀ 15 ਕੁ ਦਿਨ ਸੂਈ ਨੂੰ।
15 ਦਿਨ ਹੋ ਗਏ ਸੂਈ।
ਹਾਂ, ਦੁੱਧ 16 ਕਿਲੋ ਪੱਕਾ ਤਿਆਰ ਹੈ ਜੀ 15 ਦਾ।
ਤੇ ਦੁੱਧ ਕਿੰਨਾ ਇਸ ਟਾਈਮ ਜੀ? 16 ਕਿਲੋ ਪੱਕਾ ਦੁੱਧ ਤਿਆਰ ਹੈ ਜੀ। ਤੇ ਦੇਖੋ ਗੁਰਾਂ ਦੇ, ਵਾਹ ਜੀ, ਤਾਜ਼ੀਆਂ ਬਿਲਕੁਲ ਹਨਾ ਬਾਈ ਜੀ ਇਹ ਵੀ।
ਅਜੇ 12-14 ਦਿਨ, 15 ਕੁ ਦਿਨ ਹੀ ਹੋਏ ਆ ਸੰਦੀਪ ਵੀਰ ਜੀ ਸੂਈ ਨੂੰ ਇਹਨੂੰ।
ਬਸ ਠੀਕ ਆ, ਠੀਕ ਆ। ਆ ਜਾਓ ਵੀਰੇ, ਆ ਜਾਓ।
ਸ਼ਾਹੀ ਬਹੁਤ ਪਿਆਰੀ ਆ ਝੋਟੀ ਦੀ, ਜਾਤ ਕਾਤ ਬਹੁਤ ਚੰਗੀ ਹੈ।
ਹਾਂਜੀ।
ਇਹ ਵੀ 1,75,000 ਦੀ ਦੇਣੀ ਆ, ਦੇਣੀ ਆ।
1,75,000 ਦੇਣੀ ਆ। ਚਲੋ ਲਿਆਓ ਹੋਰ।
ਇੱਕ ਪਿਓਰ ਚਾਰ ਦੰਦ ਸੰਦੀਪ ਜੀ, ਪਹਿਲਣ ਕੱਟੀ ਆ।
ਇਹ ਠੀਕ ਆ।
ਹਾਂ, ਪਿਓਰ ਚਾਰ ਦੰਦ।
ਲਓ ਜੀ, ਪਿਓਰ ਚਾਰ ਦੰਦ ਤੇ ਨੀਲੀ ਪਿਓਰ।
ਛੱਡ ਦੇ।
ਕੱਟੀ ਮਗਰ ਕੱਟਾ ਜੀ?
ਮਗਰ ਕੱਟਾ ਜੇ ਭਾਜੀ।
ਹਾਂਜੀ, ਕੱਟਾ।
ਹਾਂ, ਮਗਰ ਕੱਟਾ। ਸਾਫ਼ ਕਰਤੀ, ਚੋਤੀ, ਜੇਰ ਹੁਣੇ ਪਈ ਹੈ, ਖਾਲੀ ਕਰਤੀ ਸਾਰੀ ਪਿੱਛੋਂ।
ਠੀਕ ਆ, ਬਸ ਠੀਕ ਆ। ਲੈ ਤੋਰ ਲਓ ਮਾੜਾ ਇਹਨੂੰ। ਨਸਲ ਬੜੀ ਝੋਟੀ ਦੀ ਬਾਈ ਜੀ ਹੈ। ਕਿਹੜੇ ਇਲਾਕੋਂ ਲਈਏ ਜੀ? ਹੈਂ ਬਾਈ ਜੀ, ਕਿਹੜੇ ਇਲਾਕੇ ਕੱਢ ਕੇ ਲੈ ਜਾਂਦੇ ਜੀ?
ਹਾਂਜੀ ਹਾਂਜੀ, ਇਹ ਅੰਬਾਲੇ ਸਾਈਡ ਤੋਂ ਲਈ ਹੈ ਸੰਦੀਪ ਜੀ, ਘਰੇ ਬੜੇ ਸ਼ੌਂਕ ਨਾਲ ਟੀਕਾ ਭਰਾਇਆ ਸੀਗਾ।
ਹਾਂਜੀ, ਹਾਂ, ਤੇ ਪਤਾ ਨਹੀਂ ਲੱਗਿਆ ਜੀ ਕਿਹੜੇ ਮਾਲੀ ਦੀ ਹੈ ਜੀ?
ਖਾਲੀ ਕਰਤੀ ਹੈ ਸਾਰੀ ਹੁਣ, ਜੇਰ ਪੈ ਗਈ। ਨਹੀਂ, ਪ੍ਰੋਪਰ ਨਹੀਂ ਮੈਨੂੰ ਪਤਾ ਲੱਗਾ, ਜੇ ਕੋਈ ਡਿਟੇਲ ਨਾਲ ਮੰਗੂਗਾ ਤਾਂ ਦੱਸ ਵੀ ਦੇਵਾਂਗੇ।
ਹਾਂਜੀ ਹਾਂਜੀ। ਆ ਚਲੋ ਪਤਾ ਲੱਗ ਜਾਂਦਾ ਗਾਂ।
ਹਾਈਟ ਬੜੀ ਪਿਆਰੀ ਆ, ਬਾਡੀ ਬਣਤਰ ਬਹੁਤ ਪਿਆਰਾ, ਲੱਪਾ ਜਿਹਾ ਲਾਇਆ, ਝੋਟੀ ਖਾਲੀ ਕਰਤੀ ਸਾਰੀ ਫਿਰ ਜੇਰ ਪੈ ਗਈ ਝੋਟੀ।
ਹਾਂ, ਠੀਕ ਆ ਵੀਰੇ, ਖੜੀ ਕਰ ਮਾੜਾ ਜਿਹਾ ਇੱਥੇ।
ਬਸ ਠੀਕ ਹੈ। ਨਹੀਂ, ਠੀਕ ਹੈ ਜੀ, ਆ ਜਾਓ।
ਬਹੁਤ ਪਿਆਰਾ ਬੱਚਾ ਜੀ।
ਇਹਦੀ ਫਿਰ ਕੀਮਤ ਬਾਈ ਜੀ?
ਇਹ ਸੰਦੀਪ ਜੀ 1,65,000 ਦੀ ਜੈਸ ਨੋ ਦੇਣੀ।
1,65,000 ਜੀ, ਯੈਸ ਨੋ ਹੀ ਦੇਣੀ ਹੈ ਜੀ। ਪਰ ਝੋਟੀ ਦਾ ਕੱਦ ਕਾਠ ਮੈਂ ਬਸ ਐਂਡ ਹੋਇਆ ਪਿਆ ਜੀ।
ਥੋੜੀ ਚਵਾਈਆਂ ਜਾਣ ਕੇ ਬਣਨਾ ਕੱਟੀ ਨੇ।
ਬਸ ਠੀਕ ਆ। ਆਹ ਜਿਹੜੇ ਝੋਟੀ ਬਣਨਾ ਜੀ, ਲੈ ਜਾਓ ਵੀਰੇ। ਬਸ ਆਹੀ ਹੈ ਜੀ?
ਹਾਂਜੀ ਹਾਂਜੀ।
ਚਲੋ, ਬਾਕੀ ਇੱਥੇ ਆ ਗਿਆ ਨਾ ਜੀ, ਚੈੱਕ ਕਰੋ, ਪਾਸ ਕਰੋ।
ਚੈੱਕ ਕਰੋ, ਪਾਸ ਕਰੋ, ਆਪਣੀ ਤਸੱਲੀ ਕਰੋ। ਠੀਕ ਹੈ ਜੀ, ਮਾਲ ਸੁਥਰਾ ਜੀ ਸੰਦੀਪ ਜੀ।
ਬਾਈ ਰੁਕ ਜੀ ਮਾੜਾ ਜਿਹਾ 2 ਮਿੰਟ। ਚਲੋ, ਨੰਬਰ ਬੋਲੋ ਜੀ ਫਿਰ ਆਪਣਾ।
95011 2005।
ਠੀਕ ਹੈ।
ਫਤਿਹਗੜ੍ਹ ਚੂੜੀਆਂ। ਸਾਨੂੰ ਅੰਮ੍ਰਿਤਸਰ ਵੀ ਇੱਥੋਂ 15-18 ਕਿਲੋਮੀਟਰ ਪੈਂਦਾ, ਬਟਾਲਾ ਵੀ ਇੱਧਰੋਂ 15-18 ਕਿਲੋਮੀਟਰ ਪੈਂਦਾ ਤੇ ਡੇਰਾ ਬਾਬਾ ਨਾਨਕ ਵੀ 15-18 ਕਿਲੋਮੀਟਰ ਦੇ ਨੀਅਰ ਅਬਾਊਟ ਪੈਂਦਾ ਵਾ।
ਚਲੋ।
ਠੀਕ ਹੈ ਜੀ, ਠੀਕ ਹੈ ਸੰਦੀਪ ਜੀ,
ਸਤਿ ਸ਼੍ਰੀ ਅਕਾਲ।